ਪੜੋਸੀ ਕਰ ਰਿਹਾ ਸੀ ਬਲੈਕਮੇਲ ਤੇ ਪਤੀ ਪਤਨੀ ਨੇ ਕਰ ਲਈ ਆਤਮ ਹੱਤਿਆ। ਬਰਨਾਲਾ ਦੇ ਪਿੰਡ ਮਹਿਤਾ ਵਿੱਚ ਪਤੀ ਪਤਨੀ ਵੱਲੋਂ ਆਤਮ ਹੱਤਿਆ ਕਰਨ ਦਾ ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਪਤਨੀ ਨੇ ਪੜੋਸੀ ਉੱਤੇ ਦੋਸ਼ ਲਾਏ ਨੇ ਕਿ ਉਹ ਪਿਛਲੇ ਛੇ ਮਹੀਨਿਆਂ ਤੋਂ ਉਸ ਨੂੰ ਤਸਵੀਰਾਂ ਤੇ ਵੀਡੀਓਜ਼ ਰਾਹੀਂ ਬਲੈਕਮੇਲ ਕਰ ਰਿਹਾ ਸੀ। ਪਹਿਲਾਂ ਦੋਹਾਂ ਦਾ ਆਪਸ ਦੇ ਵਿੱਚ ਰਿਸ਼ਤਾ ਸੀ ਤੇ ਜਦੋਂ ਰਿਸ਼ਤਾ ਖਤਮ ਕਰਨ ਦੀ ਗੱਲ ਆਈ ਤਾਂ ਉਹ ਬਲੈਕਮੇਲ ਕਰਨ ਲੱਗਾ ਤੇ ਉਸ ਦੇ ਪਤੀ ਦੇ ਘਰ ਤੋਂ ਬਾਹਰ ਜਾਣ ਮਗਰੋਂ ਆਪਣੇ ਆਪ ਹੀ ਘਰ ਵੜ ਆਉਂਦਾ ਸੀ। ਮਹਿਲਾ ਨੇ ਆਪਣੇ ਕਮਰੇ ਦੇ ਵਿੱਚ ਦੀਵਾਰ ਤੇ ਸੁਸਾਈਡ ਨੋਟ ਵੀ ਲਿਖਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਪੋਸਟ ਪਾ ਕੇ ਦੋਸ਼ੀਆਂ ਨੂੰ ਫਾਂਸੀ ਦੇਣ ਦੀ ਗੱਲ ਵੀ ਕਹੀ ਹੈ। ਤੇ ਬੀਤੀ ਰਾਤ ਪਤੀ ਪਤਨੀ ਨੇ ਕਮਰਾ ਬੰਦ ਕਰਕੇ ਜ਼ਹਿਰ ਖਾ ਕੇ ਆਪਣੀ ਜ਼ਿੰਦਗੀ ਨੂੰ ਖਤਮ ਕਰ ਲਿਆ, ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੇ ਸੁਸਾਈਡ ਨੋਟ ਲਿਖਿਆ ਜਿਸ ਦੇ ਵਿੱਚ ਇਹ ਦੋਸ਼ ਲਗਾਏ ਗਏ ਨੇ।
ਮੇਰੇ ਘਰ ਮੇਰੀ ਗੈਰ ਹਾਜ਼ਰੀ 'ਚ ਆਉਂਦਾ ਸੀ। ਕਿਹਾ ਕਿ ਤੂੰ ਹੁਣ ਇਹ ਸਭ ਕੁਝ ਛੱਡ ਦੇ, ਪਰ ਪਤਾ ਲੱਗਣ ਦੇ ਬਾਵਜੂਦ ਵੀ ਨਹੀਂ ਹਟਿਆ ਉਹ, ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸਨੂੰ ਕਿਹਾ ਕਿ ਤੂੰ ਹੁਣ ਇਹ ਸਭ ਕੁਝ ਛੱਡ ਦੇ, ਪਰ ਪਤਾ ਲੱਗਣ ਦੇ ਬਾਵਜੂਦ ਵੀ ਨਹੀਂ ਹਟਿਆ ਉਹ, ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਇਸ ਕਰਕੇ ਸਾਨੂੰ ਇਹ ਕਦਮ ਚੁੱਕਣਾ ਪਿਆ। ਜਦੋਂ ਪਤਾ ਲੱਗਿਆ, ਮੈਂ ਉਸਨੂੰ ਕਿਹਾ ਸਾਡੀ ਮੌਤ ਦਾ ਜ਼ਿੰਮੇਵਾਰ ਹੈ। ਟੀਟੇ ਦਾ ਵੱਡਾ ਮੁੰਡਾ ਮੇਰੇ ਘਰ ਵਾਲੀ ਨੂੰ ਛੇ ਮਹੀਨੇ ਤੋਂ ਬਲੈਕਮੇਲ ਕਰਕੇ ਉਸ ਨਾਲ ਸਰੀਰਕ ਸੰਬੰਧ ਬਣਾਉਂਦਾ ਆ ਰਿਹਾ ਸੀ। ਉਸਨੂੰ ਘੱਟੋ ਘੱਟ ਫਾਂਸੀ ਮਿਲੇ ਜਾਂ ਉਮਰ ਕੈਦ ਹੋਵੇ। ਉਸਨੇ ਮੇਰਾ ਘਰ ਉਜਾੜ ਕੇ ਰੱਖਤਾ ਤੇ ਮੇਰਾ ਪੰਦਰਾਂ ਸਾਲਾਂ ਦਾ ਮੁੰਡਾ ਬੇਘਰ ਕਰਕੇ ਰੱਖਤਾ, ਮੇਰਾ ਹੱਸਦਾ ਵਸਦਾ ਘਰ ਉਜਾੜ ਕੇ ਰੱਖਤਾ। ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਟੀਟੇ ਪੰਡਤ ਦਾ ਸਾਰਾ ਪਰਿਵਾਰ ਸਾਡੀ ਮੌਤ ਦਾ ਜ਼ਿੰਮੇਵਾਰ ਹੈ। ਟੀਟੇ ਦਾ ਵੱਡਾ ਮੁੰਡਾ ਮੇਰੇ ਘਰ ਵਾਲੀ ਨੂੰ ਛੇ ਮਹੀਨੇ ਤੋਂ ਬਲੈਕਮੇਲ ਕਰਕੇ ਉਸ ਨਾਲ ਸਰੀਰਕ ਸੰਬੰਧ ਬਣਾਉਂਦਾ ਆ ਰਿਹਾ ਸੀ। ਉਸਨੂੰ ਘੱਟੋ ਘੱਟ ਫਾਂਸੀ ਮਿਲੇ ਜਾਂ ਉਮਰ ਕੈਦ ਹੋਵੇ। ਉਸਨੇ ਮੇਰਾ ਘਰ ਉਜਾੜ ਕੇ ਰੱਖਤਾ ਤੇ ਮੇਰਾ ਪੰਦਰਾਂ ਸਾਲਾਂ ਦਾ ਮੁੰਡਾ ਬੇਘਰ ਕਰਕੇ ਰੱਖਤਾ, ਮੇਰਾ ਹੱਸਦਾ ਵਸਦਾ ਘਰ ਉਜਾੜ ਕੇ ਰੱਖਤਾ। ਉਹਨਾਂ ਨੂੰ ਵੀ ਸਜ਼ਾ ਮਿਲਣੀ ਚਾਹੀਦੀ ਹੈ। ਇਹਦਾ ਮੁੰਡਾ ਪ੍ਰੀਤ ਕਦੇ ਆਪਦੀ ਕੋਠੀ 'ਚ ਸੱਦਦਾ ਸੀ ਮੇਰੇ ਘਰ ਵਾਲੀ ਨੂੰ ਤੇ ਕਦੇ ਮੇਰੇ ਘਰ ਮੇਰੀ ਗੈਰ ਹਾਜ਼ਰੀ 'ਚ ਆਉਂਦਾ ਸੀ।
ਜਿਹਦਾ ਨਾਮ ਪ੍ਰੀਤ ਹੈ ਔਰ ਮੇਰਾ ਬ੍ਰਦਰ ਮਰਨ ਤੋਂ ਪਹਿਲਾਂ ਕੰਧ 'ਤੇ ਸੁਸਾਈਡ ਨੋਟ ਵੀ ਲਿਖ ਕੇ ਗਿਆ ਔਰ ਦੋ ਕਾਗਜ਼ ਚਿੱਟੇ ਕਾਗਜ਼ ਸੀਗੇ, ਉਹਨਾਂ 'ਤੇ ਵੀ ਲਿਖਿਆ ਸੀ। ਅਸੀਂ ਉਸ ਤੋਂ ਪਹਿਲਾਂ ਵੀ ਇਹਨਾਂ ਦੇ ਘਰ ਜਾ ਕੇ ਇਹਨਾਂ ਦੇ ਪਰਿਵਾਰ ਨੂੰ ਵੀ ਸਮਝਾ ਕੇ ਆਏ ਸੀ ਵੀ ਇਹ ਕੰਮ ਆਪਣਾ ਗੁਆਂਢ ਹੈ, ਵੀ ਇਹ ਹੋਣਾ ਨਹੀਂ ਚਾਹੀਦਾ। ਔਰ ਜਿਹੜਾ ਮਤਲਬ ਇਹਨਾਂ ਨੇ ਬੱਚੇ ਨੂੰ ਸਮਝਾਉਣ ਦੀ ਬਜਾਏ ਖੁਦ ਆਪ ਵੀ ਇਹਦਾ ਸਾਥ ਦਿੱਤਾ ਔਰ ਕਹਿੰਦੇ ਵੀ ਜੇ ਸਾਡੇ ਬੇਟੇ ਨੂੰ ਕੁਛ ਹੋ ਗਿਆ ਤਾਂ ਮਤਲਬ ਤੁਸੀਂ ਜ਼ਿੰਮੇਵਾਰ ਹੋਵੋਗੇ। ਔਰ ਮੇਰੇ ਬ੍ਰਦਰ ਨੇ ਜੋ ਨੋਟ ਲਿਖਿਆ ਹੈ, ਉਹਦੇ 'ਤੇ ਇਹ ਮੰਗ ਕੀਤੀ ਹੈ ਵੀ ਮੈਂ ਮੇਰਾ ਛੋਟਾ ਬੇਟਾ ਪੰਦਰਾਂ ਸਾਲ ਦਾ ਵੀ ਉਹਨੂੰ ਮਤਲਬ ਕਿ ਵੀ ਬਾਅਦ 'ਚ ਸਾਂਭਣ ਵਾਲਾ ਵੀ ਕੋਈ ਹੈ ਨਹੀਂ ਸੀ, ਅਤੇ ਜੋ ਵੀ ਇਹ 'ਤੇ ਬਣਦੀ ਕਾਰਵਾਈ ਹੈ ਉਹ ਮਤਲਬ ਹੋਣੀ ਚਾਹੀਦੀ ਹੈ। ਅਤੇ ਦੂਸਰੀ ਗੱਲ ਵੀ ਜਿਹੜੇ ਇਹ ਸਮਝਾਇਆ ਵਿਆ ਵੀ ਸੀਗਾ ਇਹਨਾਂ ਨੂੰ, ਸਮਝਾਉਣ ਦੇ ਬਾਵਜੂਦ ਵੀ ਇਹ ਕੰਮ ਕੀਤਾ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਜਿਹੜਾ ਹੈਗਾ ਸੁਸਾਈਡ ਨੋਟ ਦੇ ਵਿੱਚ ਕਿਹਨਾਂ ਦਾ ਨਾਮ ਲਿਖਿਆ, ਮੰਗ ਕੀ ਕੀਤੀ ਗਈ ਹੈਗੀ ਆ?
ਮੰਗ ਕੀਤੀ ਗਈ ਹੈ ਵੀ ਜਿਹੜਾ ਪ੍ਰੀਤ ਮੁੰਡਾ, ਪੱਕਾ ਨਾਂ ਉਹਦਾ ਧਰਮਪ੍ਰੀਤ ਹੈ, ਔਰ ਉਹਨਾਂ ਦੇ ਮਾਪੇ ਹੈ, ਉਹਨਾਂ ਦੇ ਸਾਰਿਆਂ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਵਜ੍ਹਾ ਕੀ ਸੀਗੀ ਅਸਲ ਵਿੱਚ?
ਵਜ੍ਹਾ ਬਲੈਕਮੇਲ ਕਰਦਾ ਸੀਗਾ ਜੀ, ਮਤਲਬ ਕਿ ਵੀ ਭਰਜਾਈ ਨੂੰ ਕਹਿੰਦਾ ਸੀਗਾ ਸੰਬੰਧ ਬਣਾਉਣ ਲਈ, ਅਤੇ ਜੋ ਮੇਰਾ ਬ੍ਰਦਰ ਬਹੁਤ ਨਰਮ ਸੀਗਾ ਔਰ ਇਹ ਗੱਲਾਂ ਨਾ ਝੱਲ ਸਕਿਆ ਅਤੇ ਰਾਤੀ ਇਹ ਕੰਮ ਹੋ ਗਿਆ।
ਕਿਵੇਂ ਸੁਸਾਈਡ ਕਿਵੇਂ ਕੀਤਾ ਜੀ ਇਹਨਾਂ ਦਾ?
ਸੁਸਾਈਡ ਦਾ ਕੋਈ ਜ਼ਹਿਰੀਲੀ ਚੀਜ਼ ਖਾ ਲਈ।
ਪਿੱਛੇ
ਮੇਰਾ ਨਾਮ ਹੈ ਬਾਈ ਗੁਰਦੀਪ ਸਿੰਘ। ਸਾਡੇ ਪਿੰਡ ਮੇਰੇ ਨਾਲ ਮੁੰਡਾ ਪੜ੍ਹਦਾ ਤੀ ਨਿਰਮਲ ਸਿੰਘ। ਉਹ ਰਾਤ ਬਹੁਤ ਸਾਡੇ ਪਿੰਡ ਮੰਦਭਾਗੀ ਖਬਰ ਹੋਈ ਹੈ ਜੀ। ਦੋਨਾਂ ਜੀਆਂ ਨੇ ਪਹਿਲਾਂ ਤਾਂ ਉਹਦੇ ਆਪਦੇ ਘਰ ਵਾਲੀ ਨੂੰ ਉਹ ਕਰਿਆ ਹੈਗਾ, ਉਦੋਂ ਬਾਅਦ ਆਪ ਕੁਛ ਖਾ ਪੀ ਕੇ ਆਪ ਉਹ ਡੈਥ ਕਰ ਲਈ। ਬੰਦਾ ਬਹੁਤ ਵਧੀਆ ਸੀਗਾ, ਮੇਰੇ ਨਾਲ ਪੜ੍ਹਦਾ ਕਰਕੇ ਲੱਕੜ ਦਾ ਕੰਮ ਕਰਦਾ ਸੀਗਾ। ਇੱਕ ਮੁੰਡਾ ਹੈ, ਦੋਹੇ ਜੀ ਆਪ ਸੀਗੇ, ਛੋਟਾ ਪਰਿਵਾਰ ਸੀ ਵਧੀਆ। ਸਾਰੇ ਪਿੰਡ 'ਚ ਜ- ਬਹੁਤ ਲਹਿਰ ਦੀ ਆਹ ਸੋਗ ਦੀ ਲਹਿਰ ਹੋਈ ਪਈ ਹੈ ਜੀ। ਸਾਰਾ ਪਿੰਡ ਅੱਜ ਰੋਟੀ ਨਹੀਂ ਪੱਕਦੀ ਕਿਸੇ ਦੇ ਜੀ।
ਮੰਗ ਕੀ ਕਰਦੇ ਹੈਗੇ ਜਿਹੜਾ ਮੰਦਭਾਗੀ ਘਟਨਾ ਹੈਗੀ ਹੈ ਜਾਂਚ ਬਾਰੇ?
ਹੈਂ ਜੀ, ਸਾਰਾ ਸਾਰਾ ਪ੍ਰਸ਼ਾਸਨ ਪਹੁੰਚਿਆ ਹੋਇਆ ਜੀ ਇੱਥੇ।
ਜਾਂਚ
ਸਾਰਾ ਪਿੰਡ ਸਾਡਾ ਇਹੀ ਕਹਿੰਦਾ ਵੀ ਸਾਰੀ ਇਹ ਜਾਂਚ ਹੋਵੇ ਵੀ ਇਹ ਕੀ ਗੱਲ ਹੋਈ ਹੈ ਜੀ। ਨਿੱਕਾ ਜਿਹਾ ਮੁੰਡਾ ਹੈਗਾ, ਉਹ ਬਹੁਤ ਔਖਾ, ਬਾਰਾਂ ਤੇਰਾਂ ਸਾਲ ਦਾ ਮੁੰਡਾ ਉਹ, ਕੀ ਵਿਚਾਰੇ ਦੀ ਉਮਰ, ਉਹ ਕੀ ਕਰੂਗਾ ਉਹ, ਐਂ ਹੈ ਜੀ।
ਕੰਮ ਕੀ ਕਰਦਾ ਸੀ ਇਹ?
ਇਹ ਲੱਕੜ ਦਾ ਕੰਮ ਕਰਦਾ ਸੀ, ਜੋੜੀਆਂ ਨਹੀਂ ਆ ਜੋੜੀਆਂ ਜੋੜੀਆਂ ਬੈੱਡ ਬੁੱਡ ਬਣਾਉਂਦਾ ਸੀਗਾ। ਬਹੁਤ ਨਰਮ ਬੰਦਾ ਸੀ ਸਾਡੇ ਨਾਲ ਜਦੋਂ ਇਹ ਪੜ੍ਹਦਾ ਹੁੰਦਾ, ਕੁਛ ਮਰਜ਼ੀ ਕਹੀ ਜਾਂਦੇ ਜਮਾ ਅੱਜ।
ਨਿਰਮਲ ਸਿੰਘ ਪੁੱਤਰ ਬਲਵੰਤ ਸਿੰਘ ਅਤੇ ਉਹਦੀ ਪਤਨੀ ਰਮਨਦੀਪ ਕੌਰ ਦੀ ਮੌਤ ਹੋ ਗਈ ਹੈ। ਮੌਕਾ ਪਰ ਐਸਐਚਓ ਥਾਣਾ ਤਪਾ ਸਮੇਤ ਪਾਰਟੀ ਉਹਨੂੰ ਰਵਾਨਾ ਕੀਤਾ ਗਿਆ। ਮੌਕੇ ਪਰ ਜਾ ਕੇ ਜਦ ਮੈਂ ਪਹੁੰਚਿਆ ਤੇ ਪਤਾ ਲੱਗਾ ਵੀ ਇਹਨਾਂ ਦੋਵਾਂ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਮੌਤ ਕਰ ਲਈ ਹੈ, ਜਿਹਦੇ ਬਾਰੇ ਇਹ ਦੀਵਾਰ ਤੇ ਔਰ ਦੋ ਸੁਸਾਈਡ ਨੋਟ ਤੇ ਲਿਖ ਕੇ ਗਏ ਨੇ। ਤਾਂ ਉਹਨਾਂ ਦੇ ਜੋ ਵੀ ਲਿਖਿਆ, ਉਹਦੇ ਮੁਤਾਬਕ ਜੋ ਬੰਦਾ ਉਹਨਾਂ ਦੇ ਮੌਤ ਦਾ ਜ਼ਿੰਮੇਵਾਰ ਹੈ, ਉਹਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ ਅਤੇ ਬਾਕੀ ਜਿਹੜੀ ਸਾਡੀਆਂ ਟੀਮਾਂ ਨੇ ਉਹ ਦੋਸ਼ੀਆਂ ਨੂੰ ਫੜਨ ਵਾਸਤੇ ਰੇਡ ਮਾਰ ਰਹੀਆਂ। ਤਾਂ ਇਹਨਾਂ ਦੇ ਬਿਆਨ ਲਿਖ ਕੇ ਐਫ ਆਈ ਆਰ ਦਰਜ ਹੋ ਰਹੀ ਹੈ ਔਰ ਨਾਲ ਇਹਨਾਂ ਦਾ ਪੋਸਟਮਾਰਟਮ ਸਿਵਲ ਹਸਪਤਾਲ ਬਰਨਾਲਾ ਤੋਂ ਕਰਾਇਆ ਜਾ ਰਿਹਾ ਹੈ ਤੇ ਛੇਤੀ ਇਹ ਮਾਮਲਾ ਸੁਲਝਾ ਲਿਆ ਜਾਏਗਾ। ਇਹਦਾ ਸੱਚ ਤੁਹਾਡੇ ਸਾਹਮਣੇ ਲਿਆਂਦਾ ਜਾਵੇਗਾ ਵੀ ਕਿਉਂ ਉਹਨਾਂ ਨੇ ਮਜਬੂਰ ਹੋ ਕੇ ਮੌਤ ਕਰੀ।
ਸਰਕਾਰ ਨੂੰ ਪਤਾ ਲੱਗਿਆ ਕੁਝ ਜੀ?
ਹਾਲ ਦੀ ਘੜੀ ਤਾਂ ਇਹ ਰਿਲੇਸ਼ਨ ਜਾਂ ਸ਼ੱਕ ਦਾ ਮਾਮਲਾ ਲੱਗਦਾ ਹੈ। ਬਾਕੀ ਇਹ ਮਤਲਬ ਸਾਨੂੰ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਕਲੀਅਰ ਕਰ ਸਕਾਂ ਵੀ ਅਸਲੀਅਤ ਕੀ ਸੀ।